ਤੁਹਾਡਾ ਧੰਨਵਾਦੀਆਂ ਅੱਜ ਦਾ ਜਿਹੜਾ ਮੁੱਖ ਮੁੱਦਾ ਹੈ ਜੋ ਪਾਰਟੀ ਦੇ ਵਿੱਚ ਪੰਨ ਦੇ ਵਿੱਚ ਬਹੁਤ ਸਾਰੀਆਂ ਅੰਦਰੂਨੀ ਤਾਕਤਾਂ ਬਾਹਰੀ ਤਾਕਤਾਂ ਵੱਲੋਂ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਖਲਾਰਾ ਪਾਇਆ ਜਾਵੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਦੇ ਤੇ ਅਸੀਂ ਸਾਰੇ ਹਲਕਾ ਸੰਗਰੂਰ ਦੇ ਸੀ ਜਿੰਨੇ ਵੀ ਮੂੰਹ ਪਰ ਸੱਜਣਾ ਸਾਡੇ ਸਰਕਲ ਪ੍ਰਧਾਨ ਸਾਹਿਬ ਨੇ ਜ਼ਿਲ੍ਹਾ ਪ੍ਰਧਾਨ ਸਾਹਿਬ ਨੇ ਅਸੀਂ ਇਕੱਤਰ ਹੋਏ ਹਾਂ ਤਾਂ ਜੇ ਤੁਹਾਡੇ ਜ਼ਰੀਏ ਸਾਰੇ ਸੰਗਤ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਕਿ ਅੱਜ ਜਿੱਥੇ ਸੈਂਟਰ ਦੀਆਂ ਤਾਕਤਾਂ ਦੇ ਇਥੇ ਸਾਡੇ ਅੰਦਰੂਨੀ ਲੋਕ ਸ਼ਰਮਣੀ ਕਾਲੀਗੜ੍ਹ ਤੇ ਕਾਬਜ਼ ਹੋਣ ਦੀ ਕੋਸ਼ਿਸ਼ ਕਰ ਰਹੇ ਨੇ ਉਹਨਾਂ ਤੋਂ ਸਾਰੀ ਸੰਗਤ ਨੂੰ ਸੁਚੇਤ ਹੋਣਾ ਪਊਗਾ ਤੇ ਬਚਨ ਨਹੀਂ ਹੋਊਗਾ ਕੱਲ ਤੋਂ ਸ਼ਰਮਣੀ ਕਾਲੀਗੜ੍ਹ ਦਾ ਨਾਮ ਵਰਤ ਕੇ ਇੱਕ ਭਾਰਤੀ ਪ੍ਰਕਿਰਿਆ ਸ਼ੁਰੂ ਕੀਤੀ ਜਾਂਦੀ ਹੈ ਜਾਰੀ ਹੈ ਮੈਂ ਇਹ ਤੁਹਾਨੂੰ ਚਾਹਣਾ ਕਿ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਸਿੱਖ ਕੌਮ ਦੀ ਮਹਾਨ ਥਾਂ ਹੈ ਜਿਹਨੂੰ ਹਰ ਸਿੱਖ ਨਤਮਸਤਕ ਹੁੰਦਾ ਹੈ ਦੇਸ਼ ਦੁਨੀਆ 'ਚ ਵਸਦੇ 2 ਕਰੋੜ ਤੋਂ ਵੱਧ ਪੰਜਾਬੀ ਜਿਹੜੇ ਨੇ ਉਹ ਸਥਾਨ ਤੇ ਨਤਮਸਤਕ ਹੁੰਦੇ ਨੇ ਪੰਜਾਬੀ ਨਹੀਂ ਬਾਕੀ ਹੋਰ ਵੀ ਚਾਹੇ ਉਹ ਹਿੰਦੂ ਹੋ ਮੁਸਲਮਾਨ ਈਸਾਈ ਬਹੁਤ ਸਾਰੇ ਲੋਕ ਨੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੁੰਦੇ ਤੇ ਮੈਨੂੰ 2 ਦਸੰਬਰ ਦੇ ਉਹ ਵੀ ਗੱਲ ਯਾਦ ਹੈ ਗੈਨੀ ਹਰਪੀ ਸਿੰਘ ਜੀ ਦੀ ਕਿ ਜਿਨ੍ਹਾਂ ਨੇ ਕਿਹਾ ਸੀ ਕਿ ਸਥਾਨ ਵੱਡਾ ਹੁੰਦਾ ਹੈ ਕਦੇ ਵਿਅਕਤੀ ਵਿਸ਼ੇਸ਼ ਵੱਡਾ ਨਹੀਂ ਕਿਸੇ ਵੀ ਸੰਸਥਾ ਦਾ ਕਿਸੇ ਵੀ ਜਗ੍ਹਾ ਦੀ ਹੈ ਕੋਈ ਸਥਾਨ ਹਮੇਸ਼ਾ ਜਿਹਨੂੰ ਅਸੀਂ ਨਤਮਸਤਕ ਹੁੰਦੇ ਹਾਂ ਉਹ ਵੱਡਾ ਹੁੰਦਾ ਕੋਈ ਵਿਅਕਤੀ ਵਿਸ਼ੇਸ਼ ਨਹੀਂ ਵੱਡਾ ਹੁੰਦਾ ਸੋ ਅਸੀਂ ਉਹ ਸ਼੍ਰੀ ਕਾਲਤਾਕ ਸਾਬ ਨੂੰ ਸਮਰਪਿਤ ਲੋਕ ਤੇ ਅੱਜ 2 ਦਸੰਬਰ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਚਰਚਾ ਚਲਿਆ ਆਂਦਾ ਗਿਆ ਪਰ ਜਿੰਨੇ ਵੀ ਉਸ ਵਸੀਲ ਤੋਂ ਜੋ ਸੇਵਾ ਸ਼੍ਰੋਮਣੀ ਕਾਲਦਾਨ ਨੂੰ ਨਿਦ੍ਰਿਸ਼ੇਪ ਨੂੰ ਲਈ ਗਈ ਉਹਨੂੰ ਪੂਰਨ ਰੂਪ ਚ ਸ਼੍ਰੋਮਣੀ ਕਾਲਦਾਨ ਨੇ ਨਿਪਾਇਆ ਚਾਹੇ ਉਹ ਸੇਵਾ ਨਾਲ ਬੜ ਕੇ ਸੀ ਚਾਹੇ ਪਾਂਡੇ ਮਾਂਜੇ ਵੀ ਦੇ ਸਫਾਈ ਕਰਦੀ ਸੀ ਚਾਹੇ ਉਸ ਬੀਫੇ ਦੀ ਸੀ ਚਾਹੇ ਕੁਸ਼ ਕਿਸੇ ਤਰ੍ਹਾਂ ਦੀ ਸੀ ਪਰ ਉਸ ਸੇਵਾ ਨੂੰ ਸੁਪਾਉਂਦੇ ਹੋਏ ਪਰ ਉੱਥੇ ਇੱਕ ਚੀਜ਼ ਤੇ ਵਿੱਚ ਜਿਹੜੀ ਹੈ ਉਹਦੇ ਚਰਚਾ ਚ ਸਭ ਤੋਂ ਵੱਡੀ ਕੀਤੀ ਜਾਂਦੀ ਹੈ ਉਹ ਚਰਚਾ ਹੈ ਭਰਤੀ ਕਿ ਕਿ ਉਸ ਵਜ਼ੀਰ ਤੋਂ ਇੱਕ ਭਰਤੀ ਪ੍ਰਕਿਰਿਆ ਬਾਰੇ ਗੱਲ ਕੀਤੀ ਗਈ ਦੋ ਪਾਰਟੀ ਪਰ ਕਿਰਿਆ ਜਿਹੜੀ ਹੈ ਉਹਦੇ ਤੇ ਸਵਾਲੀਆਂ ਚੱਲ ਲੱਗਿਆ ਕਿਉਂਕਿ ਇੱਕ ਰਾਏ ਦੇ ਦਿੱਤੇ ਸਵਧਾਨੇ ਕਮੋਦਾ ਇਸ ਤਰਕੇ ਜਿਹੜਾ ਉਹ ਕਮੋਦੇ ਦੇ ਉੱਤੇ ਸ਼੍ਰੀ ਕਾਰਟਕ ਸਾਹਿਬ ਤੋਂ ਜ਼ਥੇਦਾਰ ਸਾਹਿਬ ਨੂੰ ਜਿਹੜੇ ਉੱਥੇ ਗਏ ਨੇ ਉਹਨਾਂ ਨੂੰ ਬਾਰ-ਬਾਰ ਬੇਨਤੀ ਵੀ ਕੀਤੀ ਗਈ ਕਿ ਇਹਦੇ ਤੇ ਵਿਚਾਰ ਚਾਚਾ ਜ਼ਰੂਰ ਕੀਤੀ ਜਾਵੇ ਨਹੀਂ ਤਾਂ ਪਾਰਟੀ ਦਾ ਨੁਕਸਾਨ ਜਿਹੜਾ ਬਹੁਤ ਵੱਡਾ ਹੋਊਗਾ ਪੰਨ ਦੀ ਕੌਮ ਦੀ ਪਾਰਟੀ ਪ੍ਰੰਤੂ ਤੇ ਹਲਕਟ ਨਹੀਂ ਕਿਸੇ ਤਰ੍ਹਾਂ ਦਾ ਵਿਚਾਰ ਚਾਚਾ ਸਿਰੇ ਨਹੀਂ ਚੜੀ ਤੇ ਵੀ ਵੀ ਜਿਹੜਾ ਜਿਹੜੀ 5 ਮੈਂਬਰੀ ਕਮੇਟੀ ਜਿਹਦੇ 7 ਮੈਂਬਰ ਸੀ ਮੈਂ ਨਾਮ ਹੁਣ 5 ਮੈਂਬਰੀ ਰਹਿ ਗਈ ਸਰਦਾਰ ਰਜੇਂਦਰ ਸਿੰਘ ਧੰਮੀ ਸਾਹਿਬ ਉਹ ਉਸ ਤੋਂ ਕਿਨਾਰਾ ਕੀਤਾ ਬਹੁਤ ਹੀ ਮਹਾਨ ਜਿਹੜੇ ਵਿਦਵਾਨ ਨੇ ਗੈਣੀ ਸਰਪਾਲ ਸਿੰਘ ਮਨੂਕਰ ਸਾਹਿਬ ਜੱਜਾ ਸਾਹਿਬ ਉਹਨਾਂ ਨੇ ਵੀ ਕਿਨਾਰਾ ਕੀਤਾ ਤੇ ਹੁਣ 12 ਤਰੀਕ ਕੱਲ ਤੋਂ ਜਿਹੜੀ ਇੱਕ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਹੈ ਮੈਂ ਇਥੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਭਰਤੀ ਪ੍ਰਕਿਰਿਆ ਹੁਣ ਸ਼ੁਰੂ ਹੋ ਰਹੀ ਹੈ ਉਸ ਭਰਤੀ ਪ੍ਰਕਿਰਿਆ ਦੇ ਵਿੱਚ ਜੋ ਮੈਂਬਰਸ਼ਿਪ ਜਿਹੜੀ ਬਣਾਈ ਗਈ ਜੋ ਮੈਂਬਰਸ਼ਿਪ ਅਪਰਥੀ ਗਈ ਉਹ ਮੈਂ ਸਲਿੱਪ ਤੁਹਾਨੂੰ ਤੁਹਾਡੇ ਰੂਪ ਰੂਪ ਕਰਨਾ ਚਾਹਣਾ ਉਹ ਸਲਿੱਪ ਆਹ ਹੈ ਅੱਜ ਦੇ ਮੇਰੇ ਸਾਹਮਣੇ ਆ ਕਿਰਪਾ ਕਰਕੇ ਜਰੂਰ ਦੇਖੋ ਧਿਆਨ ਨਾਲ ਜਿਹੜੀ ਹੈ ਇਹਦੇ ਉੱਤੇ ਕੀ ਲਿਖਿਆ ਹੈ ਮੈਂਬਰਸ਼ਿਪ ਅਕਾਲੀ ਦਲ ਦਫਤਰ શ્રી ਅੰਮ੍ਰਿਤਸਰ ਸਾਹਿਬ ਚੰਡੀਗੜ੍ਹ ਬਸ ਇਹ ਨਹੀਂ ਚੀਜ਼ ਦੇਖੀ ਫਿਰ ਉਸ ਤੋਂ ਬਾਅਦ ਕੋਈ ਡਰੈਸ ਨਹੀਂ ਕੋਈ ਫੋਨ ਨੰਬਰ ਨਹੀਂ ਅਮਰੇ ਸਾਹਿਬ ਦਾ ਨਾਮ ਵੱਡਾ ਫਿਰ ਉਸ ਤੋਂ ਬਾਅਦ ਚੰਡੀਗੜ੍ਹ ਵੀ ਬਹੁਤ ਵੱਡਾ ਹੈ ਨਾ ਤੇ ਤਕੜੀਆਂ ਨਾ ਤੇ ਖੰਡਾ ਜੀ ਫਿਰ ਉੱਦੋਂ ਵੱਡੇ ਗੱਲ ਵੱਲੋਂ ਪੰਜ ਮੈਂਬਰੀ ਭਰਤੀ ਕਮੇਟੀ ਅਕਾਲੀ ਦਲ ਸ਼੍ਰੋਮਣੀ ਕਾਲ ਦਾ ਇੱਕ ਕੰਮ ਠੀਕ ਹੈ ਕੋਈ ਇਹਦੇ ਸੀਰੀਅਲ ਨੰਬਰ ਨਹੀਂ ਪਾਇਆ ਫਿਰ ਉਸ ਤੋਂ ਬਾਅਦ ਜਿਹੜੀ ਪੰਜ ਮੈਂਬਰੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਕੋਈ ਭਰਤੀ ਕਮੇਟੀ ਬਣਾਈ ਹੀ ਨਹੀਂ ਮੈਨੂੰ ਇਹ ਦੱਸੋ ਕਿ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦਾ ਨਾਮ ਇਸ ਭਰਤੀ ਪਰਚੀ ਦੇ ਉੱਪਰ ਮੈਂਬਰਸ਼ਿਪ ਸਲਿੱਪ ਦੇ ਉੱਪਰ ਕਿਉਂ ਨਹੀਂ ਲਿਖਿਆ ਕਿਉਂ ਨਹੀਂ ਲਿਖਿਆ ਕਿ ਅਸੀਂ ਜਿੱਥੇ ਲਿਖਿਆ ਕਿ ਪੰਜ ਮੈਂਬਰੀ ਭਰਤੀ ਕਮੇਟੀ ਤੇ ਥੱਲੇ ਕਿਉਂ ਨਹੀਂ ਲਿਖਿਆਗਾ ਸ੍ਰੀ ਅਕਾਲ ਤਖਤ ਸਾਹਿਬ ਕਿਉਂਕਿ ਬਹੀਦਾ ਸ੍ਰੀ ਅਕਾਲ ਤਖਤ ਸਾਹਿਬ ਦੀ ਫਜ਼ੀਲਤ ਹੈ ਤੁਸੀਂ ਪਿਛਲੇ ਈਂ ਮਹੀਨੇ ਤੋਂ ਪ੍ਰਚਾਰ ਵੀ ਦੋ ਮਹੀਨੇ ਤੋਂ ਹੀ ਕਰ ਰਹੇ ਹੋ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ ਹੈ ਇਹੀ ਵਿਚਾਰ ਚੱਲ ਰਹੇ ਹਨ ਪਰ ਉਹਨਾਂ ਵੱਲੋਂ ਇਹ ਚੀਜ਼ ਇਹ ਥੱਲੇ ਲਿਖੀ ਨਹੀਂ ਗਈ ਉਹਦਾ ਕਾਰਨ ਇਹ ਜਿਹੜੀ ਗੱਲ ਤੇ ਅਸੀਂ ਗੱਲ ਕਰਦੇ ਸੀ ਅੱਜ ਉਸੇ ਗੱਲ ਤੇ ਸਾਰੀ ਜਿਹੜੀ ਗੀਤ ਚਰਚਾ ਹੋ ਚੁੱਕੀ ਅਸੀਂ ਵੀ ਇਹ ਕਹਿੰਦੇ ਸੀ ਕਿ ਜੇ ਇਹ ਲਿਖਿਆ ਜਾਊਗਾ ਕਨਸਟੀਟਿਊਸ਼ਨ ਆਫ ਇੰਡੀਆ ਦੇ ਅਕੋਰਡਿੰਗਲੀ ਜੇ ਕੋਈ ਵੀ ਰਾਜਨੀਤਿਕ ਪਾਰਟੀ ਕਿਸੇ ਵੀ ਧਾਰਮਿਕ ਸੰਸਥਾ ਸਥਾਨ ਤੋਂ ਕੋਈ ਸ਼ੇਰ ਲੈ ਕੇ ਜਾਵੇ ਹੁਕਮ ਮੰਨ ਕੇ ਚੱਲ ਰਹੀ ਹੈ ਅੰਦਰ ਖਾਤੇ ਜੋ ਮਰਜ਼ੀ ਕਰਦੇ ਪਰ ਪਬਲੀਕਲੀ ਜਦੋਂ ਉਹ ਗੱਲ ਕਰਦੀ ਹੈ ਤਾਂ ਉਹਦਾ ਜਿਹੜੀ ਹੈ ਮੈਂਬਰਸ਼ਿਪ ਉਹ ਰੱਦ ਹੋ ਸਕਦੀ ਹੈ ਇਹ ਕਾਨੂੰਨ ਜਿਹੜਾ ਭਾਰਤ ਦਾ ਬਣਾਇਆ ਗਿਆ ਹੈ ਤੇ ਇਹ ਕਾਨੂੰਨ ਬਣਾਉਣ ਦੇ ਵਿੱਚ ਵੀ ਜਿਹੜੇ ਐਫੀਡੇਵਟ ਦਿੱਤੇ ਗਏ ਨੇ ਉਹ ਇਹਨਾਂ ਦੇ ਜਿਹੜੇ ਖਾਰਾ ਸਾਹਿਬ ਵਕੀਲ ਜਾਂ ਹੋਰ ਦੂਜੇ ਜਿਹੜੇ ਸਾਡੇ ਪੁਰਾਣੇ ਜੱਜ ਸਾਹਿਬ ਸੀ ਖਾਰਾ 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 ਸਾਹਿਬ ਜੀ ਮਨਜੀਤ ਸਿੰਘ ਖਾਰਾ ਉਹਨਾਂ ਵੱਲੋਂ ਹੀ ਦਿੱਤੇ ਗਏ ਸੀ ਤੇ ਅੱਜ ਉਹ ਹੀ ਬੋਲ ਰਹੇ ਹਨ ਕਿ ਯਾਤਾਂ ਅਸੀਂ ਮੈਂਬਰਸ਼ਿਪ ਜਿਹੜੀ ਹੈ ਅਕਾਲੀ ਦਲ ਦੇ ਖਤਮ ਕਰ ਲਈਏ ਤੇ ਜਿਹੜੀ ਉਹ ਚਾਹੁੰਦੇ ਆ ਸਾਰੇ ਅੱਜ ਤਾਂ ਸਾਰੀਆਂ ਤਾਕਤਾਂ ਮੇਰੇ ਜੋੜੀਏ ਲੱਗਿਆ ਹੈ ਅੱਜ ਸਾਰੀਆਂ ਸੈਂਟਰ ਏਜੰਸੀਆਂ ਦਾ ਕਿ ਸਾਰੀਆਂ ਰੀਗਨਲ ਤੁਹਾਡੇ ਨੂੰ ਖਤਮ ਕਰ ਦੋ ਤੇ ਉਸ ਤੋਂ ਬਾਅਦ ਜਿਹੜਾ ਹੈ ਫਸਿਲ ਦੇ ਉੱਤੇ ਜਿਵੇਂ ਆਪਣੇ ਹੁਕਮ ਕਰਾਉਣੇ ਨੇ ਤੇ ਅਸੀਂ ਕਰਾਈ ਚੱਲੀਏ ਜੋ ਅਸੀਂ ਤੱਕ ਕਾਬਜ਼ ਹੋ ਜਾਈਏ ਕਿਉਂਕਿ ਜਿਹਨੇ ਸਾਡੇ ਸਤਦਰ ਗਿਆਨੀ ਹੱਪੀ ਸਿੰਘ ਘਰਾਣੇ ਉਹਨਾਂ ਨੇ ਵੀ ਤਾਂ ਪਿੱਛੇ ਬੋਲੀ ਹੈ ਕਿ ਕਾਲੀ ਦਾ ਦਾ ਹਾਲ ਜਿਹੜਾ ਹੈ ਉਹ ਸ਼ਿਫਸ ਹਨਾ ਵਰਗਾ ਕਰਦਾਂਗੇ ਸੋ ਅੱਜ ਮੈਂ ਇੱਥੇ ਤੁਹਾਡੇ ਜ਼ਰੀਏ ਇਹ ਗੱਲ ਨੂੰ ਸਾਰਿਆਂ ਤੇ ਜਿਹੜੀ ਸੰਗਤ ਹੈ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਕਿਰਪਾ ਕਰ ਏਸੀ ਤੋਂ ਉੱਪਰ ਵਿਚਾਰ ਕਰੋ ਕਿ ਜਿਹੜੀ ਇਹ ਭਰਤੀ ਲੈ ਕੇ ਤੁਹਾਡੇ ਪਿੰਡਾਂ ਦੇ ਵਿੱਚ ਆ ਰਹੇ ਉਹ ਭਰਤੀ ਤੇ ਜ਼ਰੂਰ ਇੱਕ ਵਾਰ ਵਿਚਾਰਦੇ ਹੋ ਤੁਨੋਂ ਆ ਸਵਾਲ ਜ਼ਰੂਰ ਕਰਿਓ ਕਿ ਭਾਈ ਤੁਸੀਂ ਸ਼੍ਰੀ ਕਾਲਤਾਕਸ ਸਾਹਿਬ ਦੇ ਹੁਕਮਾ ਮਤਾ ਨੂੰ ਸ਼੍ਰੀ ਕਾਲਤਾਕਸ ਸਾਹਿਬ ਦਾ ਨਾਮ ਕੀ ਹੈ ਦਾ ਦਫ਼ਤਰ ਕੌਣ ਹੈ ਇਹਦੇ ਇਹਦੇ ਲੀਡਰ ਤੇ ਕੌਣ ਨੇ ਇਹ ਭਰਤੀ ਕਿਹਨੂੰ ਜਮ੍ਹਾਂ ਕਰਾਓਗੇ ਤੇਰੇ ਭਰਤੀ ਸੀਰੀਅਲ ਨੰਬਰ ਲਾ ਕੇ ਜਮ੍ਹਾਂ ਵੀ ਹੋਣੀ ਹੈ ਕਿਉਂਕਿ ਜਿਹੜਾ ਸੰਵਧਾਨ ਦੇ ਮਤਾਬੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਜਿਹੜੀ ਹੈ ਇਹ ਭਰਤੀ ਜਮ੍ਹਾਂ ਹੋਣੀ ਹੈ ਤੇ ਉਹ ਤੋਂ ਬਾਅਦ ਡੈਲੀਗੇਟਸ ਬਣਦੇ ਫਿਰ ਉਹ ਡੈਲੀਗੇਟ ਦਾ ਨਾਮ ਦਿਆ ਜਾਂਦਾ ਫਿਰ ਉਹਨਾਂ ਨੂੰ ਬਤਨਾ ਸੋ ਸਾਡਾ ਤਾਂ ਸਵਾਲ ਇੱਥੇ ਤੁਹਾਡੇ ਲਈ ਇਹ ਹੀ ਹੈ ਕਿ ਕਿਰਪਾ ਕਰਕੇ ਤੇ ਚਰਚਾ ਜ਼ਰੂਰ ਕੀਤੀ ਜਾਵੇ ਤੇ ਜਿਹੜੇ ਲੋਕ ਨੇ ਜਿਹੜੇ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਖਤਮ ਨਹੀਂ ਹੋ ਸਕਦਾ ਹੋ ਨਹੀਂ ਸਕਦਾ ਜੇ ਨਾ ਮਰਜੀ ਬਜ਼ੁਰਗ ਲਾ ਲੈ ਸਦੀਆਂ ਤੱਕ ਅਕਾਲੀ ਦਾ ਜਿਉਂਦਾ ਰਹੂਗਾ ਪਰ ਇਹਨਾਂ ਲੋਕਾਂ ਨੂੰ ਇਹ ਜ਼ਰੂਰ ਹੈ ਕਿ ਕਮਜ਼ੋਰ ਜੁਰ ਕਰ ਰਹੇ ਨੇ ਪਿਛਲੇ ਲੰਮੇ ਸਮੇਂ ਤੋਂ ਕਮਜ਼ੋਰ ਕਰ ਰਹੇ ਨੇ ਕਿਰਪਾ ਕਰਕੇ ਤੋਂ ਬਚਨ ਦੀ ਲੋੜ ਹੈ ਤੋ ਬਾਕੀ ਜੋ ਤੁਹਾਡੇ ਸਵਾਲ ਜਰੂਰ ਚੱਲ ਦੂਜੇ ਸ਼੍ਰੀਮਤ ਚੱਲ ਓਕੇ ਜੀ